ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ Rozana Times ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਕਰਦੀ ਹਾਂ। ਪ੍ਰਧਾਨ ਮੰਤਰੀ ਬਾਜੇਕੇ ਦੀ ਬੀਤੇ ਦਿਨਾਂ ਦੇ ਵਿੱਚ ਇੱਕ ਆਡੀਓ ਵਾਇਰਲ ਹੁੰਦੀ ਆ। ਅੰਮ੍ਰਿਤਪਾਲ ਦੇ ਸਾਥੀ ਬਾਜੇਕੇ ਕਹਿੰਦੇ ਨੇ ਕਿ ਵੀ ਮੇਰੀ ਦਾੜ੍ਹੀ ਪੁੱਟੀ ਗਈ, ਮੇਰੀਆਂ ਬਾਹਾਂ ਮਰੋੜੀਆਂ ਗਈਆਂ, ਬਾਲ ਤੱਕ ਪੁੱਟੇ ਗਏ। ਬਦਸਲੂਕੀ ਜਿਹੜੀ ਕਿ ਅਜਿਹੀ ਆਡੀਓ ਦੇ ਵਿੱਚ ਸੁਣਨ ਨੂੰ ਮਿਲਦੀ ਆ। ਤੇ ਉੱਥੇ ਹੀ ਦੂਜੇ ਪਾਸੇ ਉਹਨਾਂ ਦੇ ਪਿਤਾ ਦੇ ਕਹਿਣਾ ਹੈ ਕਿ ਵੀ ਮੈਂ ਮਿਲਣ ਦੇ ਲਈ ਉਹਨਾਂ ਨੂੰ ਜਾ ਰਿਹਾ ਹਾਂ। ਤੇ ਦੂਜੇ ਪਾਸੇ ਜਦੋਂ ਉਹ ਜੇਲ੍ਹ ਪਹੁੰਚਦੇ ਨੇ, ਹਾਲਾਂਕਿ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਜਾਂਦਾ, ਤੇ ਦੂਜੇ ਪਾਸੇ ਉਹਨਾਂ ਨੇ ਹੁਣ ਦੋ ਦਿਨ ਦਾ ਸਮਾਂ ਮੰਗਿਆ ਹੈ ਤੇ ਉੱਥੇ ਹੀ ਬਾਜੇਕੇ ਦੇ ਵੱਲੋਂ ਭੁੱਖ ਹੜਤਾਲ ਵੀ ਕਰ ਦਿੱਤੀ ਹੈ। ਅੱਜ ਇਸ ਮੁੱਦੇ ਨੂੰ ਲੈ ਕੇ ਉਹਨਾਂ ਦੇ ਪਿਤਾ ਜੀ ਸਾਡੇ ਨਾਲ ਮੌਜੂਦ ਨੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਪੂ ਜੀ।
ਬਾਪੂ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਕੱਲ ਤੁਹਾਡੀ ਮੁਲਾਕਾਤ ਹੋਈ ਤੇ ਕੀ ਗੱਲਬਾਤ ਹੋਈ ਜੀ ਤੁਹਾਡੇ ਤੇ ਬਾਜੇਕੇ ਦੇ ਵਿੱਚ, ਤੇ ਦੂਜੇ ਪਾਸੇ ਐਕਸ਼ਨ ਕੀ ਲਿਆ ਗਿਆ ਜੀ ਹਜੇ ਤੱਕ? ਉਹਨਾਂ ਨੇ ਕਿਹਾ ਕਿ ਵੀ ਮੇਰੀ ਦਾੜੀ ਪੱਟੀ ਗਈ, ਬਾਹਾਂ ਮਰੋੜੀਆਂ ਗਈਆਂ, ਕੇਸਾਂ ਦੀ ਬੇਅਦਬੀ ਹੋਈ।
ਉਹ ਦੂਜਾ ਅਸ਼ਕਰ ਉਹਨਾਂ ਲਿਆ, ਉਹ ਆਂਦਾ ਮੈਂ ਇਨਕੁਆਰੀ ਕਰਨ ਡਿਆ ਆ, ਦੋ ਦਿਨ ਲੱਗਣਗੇ ਬੀਜੇਪੀ ਉਹ ਜਿਹੜਾ ਆਪਣਾ ਸੁਪਰਡੈਂਟ ਤੇ।
ਅੱਛਾ ਜੀ।
ਤੇ ਉਹਨਾਂ ਸਾਨੂੰ ਮਿਲਾਇਆ ਨੀਗਾ ਰਾਤ ਦੇ ਸੱਤ ਵਜੇ, ਫਿਰ ਸਾਡੇ ਵਕੀਲ ਨੂੰ ਮਿਲਾਇਆ ਉਹਨਾਂ ਨੇ ਤੇ ਸਾਨੂੰ ਨਹੀਂ ਮਿਲਾਇਆ। ਅਸੀਂ ਤਾਂ ਬਾਹਰ ਹੀ ਫਿਰ ਬੈਠੇ ਰਹੇ ਹਾਂ ਜੇਲ੍ਹ ਦੇ।
ਅੱਛਾ ਜੀ, ਤੁਹਾਡੀ ਮੁਲਾਕਾਤ ਨਹੀਂ ਹੋਈ ਹੈਗੀ?
ਨਹੀਂ, ਸਾਡੀ ਮੁਲਾਕਾਤ ਨਹੀਂ ਹੋਈ।
ਕਿਉਂ ਨਹੀਂ ਹੋਈ ਜੀ? ਕੀ ਕਾਰਨ ਰਹਿ ਗਿਆ ਕਿ ਤੁਹਾਡੀ ਮੁਲਾਕਾਤ ਤੁਹਾਨੂੰ ਮਿਲਣ ਨਹੀਂ ਦਿੱਤਾ ਗਿਆ?
ਪਤਾ ਨਹੀਂ, ਉਹ ਆਂਹਦੇ ਤੁਸੀਂ ਨਹੀਂ ਮਿਲ ਸਕਦੇ। ਵਕੀਲ ਵੀ ਮਸਾਂ ਮਿਲਿਆ, ਉਹ ਅੰਦਰ ਜਾ ਕੇ ਉਹਨੇ ਜਿੱਦ ਕੀਤੀ, ਮੈਂ ਉਹਨਾਂ ਸਾਈਨ ਨਹੀਂ ਕਰਨੇ ਜਿੰਨਾ ਚਿਰ ਮਤਲਬ ਮੈਨੂੰ ਮਿਲਾ ਮਿਲਾਓਗੇ ਨਾ ਭਗਵੰਤ ਨੂੰ, ਮੈਂ ਉਹਨਾਂ ਚਿਰ ਸਾਈਨ ਨਹੀਂ ਕਰਨੇ।
ਅੱਛਾ ਜੀ।
ਉਹ ਫਿਰ ਉਹ ਸਾਈਨ ਉਹਨੇ ਨਹੀਂ ਕੀਤੇ ਤੇ ਫਿਰ ਉਹਨਾਂ ਉਹਨੂੰ ਮਿਲਾਇਆ, ਐਵੇਂ ਦੋ ਚਾਰ ਮਿੰਟ ਹੀ ਮਿਲਾਇਆ ਏ, ਕੋਈ ਜ਼ਿਆਦਾ ਚਿਰ ਮਿਲਾਇਆ ਤੇ ਸਾਨੂੰ ਉਹਦਾ ਹੀ ਚਲੋ ਉਸ ਤਰ੍ਹਾਂ ਦਾ ਠੀਕ ਠਾਕ ਹੈ, ਤੇ ਪਰ ਉਹ ਜਿਹੜਾ ਹੋਇਆ ਕੰਮ ਉਹ ਉਹ ਸਹੀ ਹੋਇਆ ਵੀ ਉਹਨਾਂ ਕੀਤੀ ਬਦਤਮੀਜ਼ੀ ਉਹਦੇ ਨਾਲ।
ਅੱਛਾ ਜੀ। ਅੱਛਾ ਜੀ, ਬਦਤਮੀਜ਼ੀ ਹੋਈ ਉਹਨਾਂ ਨਾਲ।
ਹਾਂਜੀ ਹਾਂਜੀ, ਉਹ ਆਂਦਾ ਸੱਚੀ ਗੱਲ ਹੈ, ਕੋਈ ਝੂਠੀ ਨਹੀਂ ਗੀ। ਤੇ ਉਹ ਸਾਨੂੰ ਜਿਹੜਾ ਹੈਗਾ ਸੀ ਆਪਣਾ ਸੁਪਰਡੈਂਟ, ਉਹ ਆਂਦਾ ਮੈਂ ਦੋ ਦਿਨ ਅਜੇ ਮੈਂ ਮੈਂ ਟਾਈਮ ਹੋ ਰਿਹਾ ਮੇਰੇ ਕੋਲ, ਮੈਂ ਉਹਨੇ ਪੂਰੀ ਇਨਕੁਆਰੀ ਕਰਨੀ ਵੀ ਸਾਰਾ ਵੀ ਕੀ ਬਣਿਆ, ਕਿੱਥੋਂ ਚੱਲੀ ਗੱਲ।
ਅੱਛਾ ਜੀ।
ਤੇ ਉਹਨੇ ਸਾਨੂੰ ਤਾਂ ਇਸ ਕਰਕੇ ਟਾਲ ਦਿੱਤਾ, ਇੱਕ ਵਾਰੀ ਆਂਦਾ ਸੀ ਦੋ ਦਿਨ ਨਹੀਂ ਤੇ ਤੁਹਾਨੂੰ ਨਹੀਂ ਤੁਹਾਨੂੰ ਨਹੀਂ ਮਿਲਾਉਣਾ, ਤੇ ਉਹ ਉਹ ਮਿਲਾਇਆ ਸਾਨੂੰ ਉਹਨੇ। ਅਸੀਂ ਤਾਂ ਬਾਹਰ ਹੀ ਫਿਰ ਬੈਠੇ ਰਹੇ ਨਾ ਮਤਲਬ ਜੇਲ੍ਹ ਦੇ ਬਾਹਰ। ਤੇ ਉਹ ਫਿਰ ਅੱਠ ਵਜੇ, ਅਸੀਂ ਤਾਂ ਅੱਠ ਵਜੇ ਉੱਥੋਂ ਜੇਲ੍ਹ ਮਤਲਬ ਤੁਰੇ ਹਾਂ ਰਾਤ ਦੇ।
ਅੱਛਾ ਜੀ।
ਹਾਂ,
ਹੁਣ ਤੁਸੀਂ ਦੋ ਦਿਨ ਬਾਅਦ ਉਹਨਾਂ ਨੂੰ ਮਿਲਣ ਜਾਓਗੇ ਜੀ?
ਅਸੀਂ ਜਾਵਾਂਗੇ ਬੁੱਧਵਾਰ ਮਿਲਣ ਉਹਨਾਂ ਨੂੰ,
ਅੱਛਾ ਜੀ।
ਫਿਰ ਪਤਾ ਲੱਗੇਗਾ ਉਹਨਾਂ ਕੋਲ ਜੇ ਅਸੀਂ ਮਿਲਾਂਗੇ ਤੇ ਹੁਣ ਸਾਨੂੰ ਪਤਾ ਲੱਗੇਗਾ ਵੀ ਕੀ ਹੋਇਆ ਕੀ ਨਹੀਂ ਹੋਇਆ।
ਅੱਛਾ ਜੀ।
ਹਾਂ,
ਗੱਲ ਕੀ ਹੋਈ ਸੀ ਜੀ ਕਿ ਵੀ ਦਾੜੀ ਮਤਲਬ ਕਿ ਸੀ ਆਰ ਪੀ ਐਫ ਵੱਲੋਂ ਜਿਹੜੇ ਕਿ ਜਿਹੜੇ ਕਿ ਉੱਥੇ ਅਧਿਕਾਰੀ ਸੀਗੇ, ਉਹਨਾਂ ਨੇ ਅਜਿਹਾ ਸਲੂਕ ਕੀਤਾ ਜੀ?
ਉਹ ਗੱਲ ਇਹ ਬਣੀ ਸੀ, ਉਹ ਆਂਦਾ ਸੀ ਵੀ ਉਹ ਜਿਹੜਾ ਅੱਗੇ ਖੜਾ ਹੁੰਦਾ ਸੰਤਰੀ ਉਹਦੇ ਇਹਨਾਂ ਦੇ ਬੂਹੇ ਦੇ ਅੱਗੇ ਖੜਾ ਹੁੰਦਾ, ਇਹਨਾਂ ਸੁਪਰਡੈਂਟ ਨੂੰ ਮਿਲਣਾ ਸੀ।
ਅੱਛਾ ਜੀ।
ਤੇ ਪਹਿਲਾਂ ਤਾਂ ਉਹਨਾਂ ਕਿਹਾ ਚਲੋ ਵੀ ਤੁਹਾਨੂੰ ਲਿਆਣੇ ਤੇ ਮਿਲਾਣੇ ਆ, ਤੇ ਬਾਅਦ ਵਿੱਚ ਉਹਨੇ ਬੂਹਾ ਲਾ ਦਿੱਤਾ। ਬੂਹਾ ਲਾ ਤਾ ਤੇ ਇਹਨਾਂ ਬੂਹਾ ਲਾ ਤਾ ਜੀ ਬੈਰਕ ਦਾ,
ਅੱਛਾ, ਬਾਹਰੋਂ ਬੂਹਾ ਲਾ ਦਿੱਤਾ। ਹਾਂਜੀ।
ਤੇ ਉਹਨਾਂ ਫਿਰ ਜਾਣਾ ਹੀ ਉਧਰ ਉਧਰ ਨੂੰ, ਤੇ ਅੱਗੇ ਸੀ ਆਰ ਪੀ ਵਾਲਾ ਖੜਾ ਆਇਆ ਸੀ, ਉਹ ਫਿਰ ਅੱਗੇ ਦੋਵੇਂ ਹੱਥ ਕਰਕੇ ਤੇ ਖਲੋ ਗਿਆ। ਵਾ ਮੈਂ ਪੁੱਛ ਲਾਂ, ਉਹਨੇ ਕਿਹਾ ਤੂੰ ਇੰਨੇ ਚਿਰ ਤੱਕ ਪੁੱਛਿਆ ਹੀ ਨਹੀਂ ਸਾਨੂੰ ਦੂਜਾ, ਫਿਰ ਕੱਢਿਆ ਕਾਹਦੇ ਲਈ ਜੇ ਪੁੱਛਿਆ ਹੀ ਨਹੀਂ ਅਜੇ ਤੁਸੀਂ?
ਜੀ।
ਉਹ ਫਿਰ ਉਹਨੇ ਜੱਫਾ ਇਹਨੂੰ ਪਾ ਲਿਆ, ਮਤਲਬ ਪ੍ਰਧਾਨ ਮੰਤਰੀ ਨੂੰ, ਤੇ ਉਹਦੀ ਮਤਲਬ ਦਾੜੀ ਦੇ ਵਾਲ ਪੱਟੇ ਗਏ।
ਜੀ।
ਤੇ ਇੰਨੀ ਵੀ ਗੱਲ ਹੁਣ ਉਹਨਾਂ ਪਤਾ ਲੱਗੇਗਾ, ਅਸੀਂ ਜਾਵਾਂਗੇ, ਅਸੀਂ ਪਤਾ ਦੂਜਾ ਜੇ ਉਹਦੇ ਕੋਲ ਅਸੀਂ ਮੰਤਰੀ ਦੇ ਜਾਵਾਂਗੇ, ਕੁਲਵੰਤ ਦੇ ਮੰਤਰੀ ਦੇ ਦੂਜੇ ਚਾਚੇ ਦੇ, ਫਿਰ ਸਾਨੂੰ ਪਤਾ ਲੱਗੇਗਾ। ਐਵੇਂ ਹੁਣ ਸਾਨੂੰ ਕੋਈ ਇੰਨਾ ਕੁ ਪਤਾ ਹੀ ਹੈ ਜਿੰਨਾ ਕੁ ਤੁਹਾਨੂੰ ਦੱਸ ਦਿੱਤਾ।
ਜੀ ਬਾਪੂ ਜੀ, ਜੇ ਕਾਰਵਾਈ ਨਹੀਂ ਹੁੰਦੀ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਕੋਲ ਜਾਓਗੇ ਜੀ? ਜਥੇਦਾਰ ਸਾਹਿਬ ਕੋਲ ਤੁਹਾਡੀ ਮੀਟਿੰਗ ਆ ਜਾਂ ਗੱਲਬਾਤ ਹੋਏਗੀ ਜੀ?
ਨਹੀਂ, ਫਿਰ ਕਰਾਂਗੇ ਅਸੀਂ ਉਧਰ ਉਹਨਾਂ ਨਾਲ ਸੰਪਰਕ ਕਰਾਂਗੇ, ਜੇ ਨਾ ਸਾਡੀ ਕੋਈ ਗੱਲਬਾਤ ਇਹਨਾਂ ਸੁਣੀ ਵੀ ਨਾ ਕੀਤੀ, ਫਿਰ ਉਹਨਾਂ ਨਾਲ ਕਰਾਂਗੇ ਸੰਪਰਕ ਅਸੀਂ ਅਕਾਲ ਤਖਤ ਵਾਲੇ ਜਥੇਦਾਰ ਨਾਲ।
ਅੱਛਾ ਜੀ।
ਹਾਂ,
ਤੇ ਭੁੱਖ ਹੜਤਾਲ ਤਾਂ ਨਹੀਂ ਉਹਨਾਂ ਦੇ ਵੱਲੋਂ ਕੀਤੀ ਗਈ? ਕਿਉਂਕਿ ਚਰਚਾਵਾਂ ਤਾਂ ਹੋ ਰਹੀਆਂ ਸੀਗੀਆਂ ਕਿ ਵੀ ਹੁਣ ਇਸ ਤੋਂ ਬਾਅਦ ਉਹਨਾਂ ਨੇ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ ਆ।
ਭੁੱਖ ਹੜਤਾਲ ਦਾ ਚਾਰ ਦਿਨ ਹੋ ਗਏ ਨੇ ਉਹਨੂੰ ਕੀਤੀ ਨੂੰ, ਤੇ ਉਹਦਾ ਫੋਨ ਵੀ ਬੰਦ ਕੀਤਾ ਆਉਂਦਾ ਨਹੀਂ ਸਾਨੂੰ।
ਅੱਛਾ, ਚਾਰ ਦਿਨ ਹੋ ਗਏ ਉਹਨਾਂ ਦੀ ਭੁੱਖ ਹੜਤਾਲ ਨੂੰ।
ਹਾਂ, ਉਹ ਦੂਜੇ ਦਿਨ ਹੀ ਉਹਨੇ ਰੱਖਤੀ ਸੀ, ਜਦੋਂ ਉੱਦਣ ਹੀ ਖਰੇ ਕਿ ਦੂਜੇ ਦਿਨ ਰੱਖਤੀ ਭੁੱਖ ਹੜਤਾਲ, ਤੇ ਉਦੋਂ ਬਾਅਦ ਸਾਨੂੰ ਫੋਨ ਵੀ ਨਹੀਂ ਹੁੰਦਾ ਆਇਆ, ਫੋਨ ਨਹੀਂ ਕਰਨ ਦਿੰਦੇ, ਫੋਨ ਤਾਂ ਇਹਨਾਂ ਦਾ ਹੱਕ ਬਣਦਾ ਕਰਨ ਦੇਣ ਉਹਨੂੰ।
ਜੀ।
ਹਾਂ,
ਤੁਸੀਂ ਕੱਲ ਕੌਣ ਕੌਣ ਗਏ ਸੀ ਜੀ ਮੁਲਾਕਾਤ ਕਰਨ ਦੇ ਲਈ?
ਮੈਂ ਤਾਂ ਇੱਥੋਂ ਇਕੱਲਾ ਹੀ ਪੁੱਤ ਗਿਆ ਸੀ, ਤੇ ਉਹਦਾ ਇੱਕ ਅਸੀਂ ਦੋ ਚਾਚੇ ਸੀ ਤੇ ਇੱਕ ਉਹਦਾ ਚਾਚੇ ਦਾ ਮੁੰਡਾ ਸੀ, ਭਰਾ ਸੀ ਨਾਲ ਇੱਕ ਸਾਡੇ ਵਕੀਲ ਸੀ, ਅਸੀਂ ਪੰਜ ਜਣੇ ਸਾਂ।
ਅੱਛਾ ਜੀ। ਅੱਛਾ ਜੀ, ਤੁਹਾਡੇ ਵਕੀਲ ਵੱਲੋਂ ਹੁਣ ਕੀ ਕਾਰਵਾਈ ਹੋ ਰਹੀ ਹੈ ਜੀ?
ਵਕੀਲ ਨੇ ਅਜੇ ਸਾਨੂੰ ਦੱਸਿਆ ਨਹੀਂ ਕੁਛ, ਉਹਨੇ ਇੱਕ ਨਹੀਂ ਦੂਜਾ ਅੱਜ ਉਹਦੇ ਤੋਂ ਪੁੱਛਾਂਗੇ ਵੀ ਕੀ ਹੁਣ ਆਪਾਂ ਕਰਨਾ ਕੀ ਨਹੀਂ ਕਰਨਾ, ਉਹ ਸਾਨੂੰ ਦੱਸੇਗਾ ਸ਼ਾਮ ਲੱਭਦੇ ਵੇਲੇ।
ਅੱਛਾ ਜੀ।
ਹਾਂ, ਹੁਣ ਵਕੀਲ ਤੋਂ ਪੁੱਛਾਂਗੇ ਵੀ ਅਗਾਂਹ ਕਾਰਵਾਈ ਕੀ ਕਰਨੀ, ਕਿ ਉਹਨਾਂ ਨੂੰ ਅਜੇ ਉਹਨਾਂ ਪੁੱਛਣਾ ਵੀ ਉਹ ਉਹ ਕਹਿੰਦਾ ਮੈਂ ਦੂਜਾ ਦੋ ਦਿਨ ਇਨਕੁਆਇਰੀ ਕਰ ਲਵਾਂ ਅਫਸਰ ਜਿਹੜਾ ਅਫਸਰ ਸੀ।
ਜੀ। ਜੀ।
ਹਾਂ, ਤੇ ਹੁਣ ਚਲੋ ਉਹ ਕਰੇਗਾ, ਦੱਸੇਗਾ ਸਾਨੂੰ ਵੀ ਕੀ ਕਿੰਨਾ ਗੁਨਾਹ ਹੈ ਉਹਨਾਂ ਦਾ ਕਿ ਇਹਨਾਂ ਦਾ।
ਸਿੱਖ ਜੀ ਜੀ ਸਿੱਖ ਕੌਮ ਲਈ ਕੋਈ ਸੁਨੇਹਾ ਆਇਆ ਹੋਵੇ ਜੀ ਜੇਲੋਂ?
ਸਿੱਖ ਹੁਣ ਇਹੀ ਨੇ ਆਪਣੇ ਨਾਲ ਸਿੱਖ ਸਿੱਖਾਂ ਦੇ ਸਿੱਖਾਂ ਨਾਲ ਰਹਿਣਾ ਚਾਹੀਦਾ, ਵੀ ਇਹਨਾਂ ਦੀ ਜੇ ਕਿਤੇ ਧੱਕਾ ਹੁੰਦਾ ਉਹਨਾਂ ਨਾਲ ਖਲੋਣਾ ਚਾਹੀਦਾ ਸਿੱਖ ਨੂੰ ਸਿੱਖ ਦੇ।
ਹੂੰ। ਜੀ।
ਹਾਂ, ਹੁਣ ਵੇਖੋ
ਅੰਮ੍ਰਿਤਪਾਲ ਦੇ ਪਰਿਵਾਰ ਵੱਲੋਂ ਕਿੰਨੀ ਕੁ ਸਪੋਰਟ ਮਿਲ ਰਹੀ ਹੈ ਜੀ ਤੁਹਾਨੂੰ ਇਸ ਮਾਮਲੇ ਦੇ ਵਿੱਚ?
ਨਹੀਂ ਉਹਨਾਂ ਉਹਨਾਂ ਦਾ ਸਾਨੂੰ ਫੁੱਲ ਸਪੋਰਟ ਹੈ, ਉਹਨਾਂ ਦੀ ਨਹੀਂ ਕੋਈ ਘਾਟ, ਉਹ ਸਾਡੇ ਨਾਲ ਇੱਕ ਬਾਂਹ ਇੱਕ ਨਾਲ ਖੜੇ ਹੋਏ ਨੇ, ਚੇਤਾਵਨੀ ਬਣ ਕੇ ਇੱਕ ਸਾਡੇ ਨਾਲ ਖੜੇ ਹੋਏ ਨੇ।
ਅੱਛਾ ਜੀ।
ਵੀ ਸਾਡੇ ਤੋਂ ਕੋਈ ਪਿੱਛੇ ਨਹੀਂ ਹਟਦੇ, ਸਾਡੇ ਨਾਲ ਨੇ, ਮੋਢੇ ਨਾਲ ਮੋਢਾ ਲਾ ਕੇ ਖੜੇ ਨੇ।
ਜੀ ਬਾਪੂ ਜੀ, ਹੁਣ ਬਸ ਦੋ ਦਿਨਾਂ ਦਾ ਹੋਰ ਇੰਤਜ਼ਾਰ ਕਰ ਰਹੇ ਹੋ, ਫਿਰ ਇਸ ਤੋਂ ਬਾਅਦ ਐਕਸ਼ਨ ਲਿਆ ਜਾਏਗਾ ਮਤਲਬ ਕਿ?
ਹਾਂਜੀ ਹਾਂਜੀ, ਉਸ ਤੋਂ ਬਾਅਦ ਫਿਰ ਲਾਵਾਂਗੇ ਜੇ ਨਾ ਉਹਨਾਂ ਕੋਈ ਕੀਤੀ ਗੱਲਬਾਤ ਤੇ। ਤੇ ਨਾਲੇ ਸਾਨੂੰ ਬੁੱਧਵਾਰ ਪਤਾ ਲੱਗ ਜੇਗਾ ਨਾ ਵੀ ਗੱਲ ਕੀ ਸਾਨੂੰ ਦੱਸਣਗੇ ਨਾ, ਐਵੇਂ ਫੋਨ ਤੇ ਤਾਂ ਪਤਾ ਵੀ ਨਹੀਂ ਨਾ ਲੱਗਦਾ।
ਜੀ। ਅੱਛਾ ਜੀ, ਹੁਣ ਮਤਲਬ ਫੋਨ ਤੇ ਤੁਹਾਡੀ ਕੋਈ ਗੱਲਬਾਤ ਨਹੀਂ ਹੋ ਰਹੀ, ਉਹਨਾਂ ਦਾ ਫੋਨ ਬੰਦ ਕਰ ਦਿੱਤਾ ਗਿਆ ਹੈ।
ਉਹਨਾਂ ਨੇ ਤਾਂ ਬੰਦ ਕਰ ਦਿੱਤਾ ਪੁੱਤ, ਗਿਆ ਹੈ ਉਹਨਾਂ ਦਾ। ਹੁਣ ਦੂਜਾ ਦਿਨ ਹੋ ਚੱਲਿਆ, ਆਇਆ ਹੀ ਨਹੀਂ ਫੋਨ।
ਹਾਂਜੀ। ਅੱਛਾ ਜੀ।
ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।